ਤੂੰ ਸਾਡੇ ਲਈ ਕੀਤਾ ਕੀ ਹੈ? ਹਾਂਜੀ, ਅੱਜ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਵੀਡੀਓ ਅਸੀਂ ਆਪਣੇ ਖੇਤ ਮਸਤੀ ਮਸਤੀ ਵਿੱਚ ਸ਼ੂਟ ਕੀਤੀ, ਪਰ ਜਦੋਂ ਮੈਂ ਇਸ ਵੀਡੀਓ ਨੂੰ ਇੱਕ ਦੋ ਵਾਰ ਧਿਆਨ ਦੇ ਨਾਲ ਦੇਖਿਆ ਤਾਂ ਮੇਰੇ ਜੋ ਮਨ ਦੇ ਵਿਚਾਰ ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਇਹ ਵੀਡੀਓ ਦੋ ਪੰਛੀਆਂ ਦੀ ਹੈ, ਜਿਨ੍ਹਾਂ ਨੂੰ ਮਾਲਵੇ ਵਿੱਚ ਟਟੀਰੀ ਕਿਹਾ ਜਾਂਦਾ ਹੈ। ਅਕਸਰ ਹੀ ਆਪਾਂ ਆਪਣੇ ਮਾਂ-ਬਾਪ ਨੂੰ ਕਹਿ ਦਿੰਦੇ ਹਾਂ, ਤੂੰ ਸਾਡੇ ਲਈ ਕੀਤਾ ਕੀ ਹੈ? ਤਾਂ ਇਹ ਛੋਟੀ ਜਿਹੀ ਵੀਡੀਓ ਰਾਹੀਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਮਾਂ ਪਿਓ ਆਪਣੇ ਲਈ ਕੀ ਕਰਦੇ ਹਨ ਤੇ ਕੀ ਕਰ ਸਕਦੇ ਹਨ। ਤੁਸੀਂ ਵੀਡੀਓ ਨੂੰ ਇੱਕ ਵਾਰ ਦੇਖਣਾ ਜ਼ਰੂਰ, ਜੇਕਰ ਤੁਹਾਨੂੰ ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਹ ਤੁਸੀਂ ਜੋ ਪੰਛੀ ਦੇਖ ਰਹੇ ਹੋ, ਇਸ ਨੂੰ ਟਟੀਰੀ ਕਿਹਾ ਜਾਂਦਾ ਹੈ। ਜਦੋਂ ਪੰਛੀ ਹੋ ਕੇ ਇਹ ਆਪਣੇ ਬੱਚਿਆਂ ਲਈ ਕੀ ਕੁਛ ਕਰ ਸਕਦੇ ਹਨ, ਤਾਂ ਇਨਸਾਨ ਆਪਣੇ ਬੱਚਿਆਂ ਲਈ ਕੀ ਨਹੀਂ ਕਰਦਾ। ਤੁਸੀਂ ਦੇਖੋ, ਇੱਕ ਟਟੀਰੀ ਆਂਡਿਆਂ ਉੱਤੇ ਆ ਕੇ ਬੈਠ ਜਾਂਦੀ ਹੈ ਤੇ ਉਹ ਆਸੇ-ਪਾਸਿਓਂ ਡੱਕੇ, ਤੀਲੇ, ਕੱਖ ਚੁੱਕ ਕੇ ਆਂਡਿਆਂ ਉੱਤੇ ਰੱਖਦੀ ਹੈ। ਪਰਮਾਤਮਾ ਨੇ ਇਹਨਾਂ ਨੂੰ ਇੰਨਾ ਦਿਮਾਗ ਬਖਸ਼ਿਆ ਹੈ ਕਿ ਇਹ ਆਪਣੇ ਆਂਡਿਆਂ ਦਾ ਪਾਲਣ ਪੋਸ਼ਣ ਦੇਖੋ ਕਿਸ ਤਰੀਕੇ ਨਾਲ ਕਰ ਰਹੇ ਹਨ। ਇਹ ਦੋ ਪੰਛੀ ਹਨ, ਟਰਨ ਵਾਈਜ਼ ਟਰਨ ਆਂਡਿਆਂ ਤੇ ਬੈਠਦੇ ਹਨ ਤੇ ਨਾਲ ਹੀ ਨਾਲ ਆਂਡਿਆਂ ਦੀ ਰੱਖਿਆ ਵੀ ਕਰਦੇ ਹਨ, ਜੋ ਅਵਾਰਾ ਜਾਨਵਰ ਜਾਂ ਇਨਸਾਨ ਇਹਨਾਂ ਆਂਡਿਆਂ ਦਾ ਨੁਕਸਾਨ ਨਾ ਕਰ ਸਕੇ। ਤੇ ਇਹ ਬੈਠੇ ਹੋਏ ਵੀ ਆਂਡਿਆਂ ਨੂੰ ਹਿਲਾਉਂਦੇ ਰਹਿੰਦੇ ਹਨ ਤੇ ਆਸੇ ਪਾਸਿਓਂ ਘਾਹ ਫੂਸ ਚੱਕ ਕੇ ਆਪਣੇ ਆਲ੍ਹਣੇ ਕੋਲ ਰੱਖਦੇ ਰਹਿੰਦੇ ਹਨ। ਤੁਸੀਂ ਦੇਖੋ ਵੀ ਇਹ ਦੋ ਪੰਛੀ ਆਪਣੇ ਆਂਡਿਆਂ ਚੋਂ ਬੱਚੇ ਪੈਦਾ ਕਰਨ ਲਈ ਕੜਕਦੀ ਧੁੱਪ, ਸਿਖਰ ਦੁਪਹਿਰ, ਪੂਰਾ ਦਿਨ ਆਂਡਿਆਂ ਤੇ ਖੁੱਲ੍ਹੇ ਅਸਮਾਨ ਵਿੱਚ ਬੈਠਦੇ ਹਨ। ਮੀਂਹ, ਝੱਖੜ, ਹਨੇਰ, ਇਹਨਾਂ ਨੇ ਆਪਣੇ ਆਂਡਿਆਂ ਦੀ ਰੱਖਿਆ ਕਰਨੀ। ਕੁਦਰਤ ਨੇ ਇਹਨਾਂ ਦੇ ਆਂਡਿਆਂ ਦਾ ਰੰਗ ਇੱਦਾਂ ਦਾ ਬਣਾਇਆ ਹੁੰਦਾ ਹੈ, ਜਦੋਂ ਇਹ ਪੰਛੀ ਆਂਡਿਆਂ ਤੋਂ ਦੂਰ ਹੋ ਜਾਂਦੇ ਹਨ ਤਾਂ ਛੇਤੀ ਛੇਤੀ ਦਿਖਾਈ ਨਹੀਂ ਦਿੰਦੇ। ਇਸ ਕਰਕੇ ਆਂਡੇ ਅਵਾਰਾ ਜਾਨਵਰਾਂ ਤੋਂ ਵੀ ਬਚੇ ਰਹਿੰਦੇ ਹਨ। ਇਹ ਪੰਛੀ ਇੱਕ ਦੂਜੇ ਨੂੰ ਕੁਝ ਸਮੇਂ ਬਾਅਦ ਬਦਲਦੇ ਰਹਿੰਦੇ ਹਨ। ਜਿਵੇਂ ਇੱਕ ਪੰਛੀ ਕੁਝ ਟਾਈਮ ਲਈ ਬੈਠ ਜਾਂਦਾ ਹੈ ਆਂਡਿਆਂ ਤੇ, ਫਿਰ ਦੂਜਾ ਪੰਛੀ ਆ ਕੇ ਬੈਠ ਜਾਂਦਾ। ਤੁਸੀਂ ਦੇਖੋ ਕੁਦਰਤ ਨੇ ਕਿੱਡਾ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਦਿਮਾਗ ਦਿੱਤਾ ਹੈ ਕਿ ਇਹ ਨੇੜੇ ਦੇ ਪਾਣੀ ਵਿੱਚ ਜਾ ਕੇ ਆਪਣੀ ਛਾਤੀ ਨੂੰ ਚੰਗੀ ਤਰ੍ਹਾਂ ਗਿੱਲਾ ਕਰਕੇ ਲਿਆਉਂਦੇ ਹਨ ਤੇ ਆਂਡਿਆਂ ਉੱਤੇ ਬੈਠ ਜਾਂਦੇ ਹਨ। ਹੁਣ ਦੇਖੋ, ਦੂਸਰਾ ਪੰਛੀ ਆਂਡੇ ਤੇ ਆ ਕੇ ਬੈਠ ਜਾਵੇਗਾ।
ਜਦੋਂ ਇਹ ਪੰਛੀ ਹੋ ਕੇ ਵੀ ਆਪਣੇ ਬੱਚਿਆਂ ਲਈ ਇੰਨਾ ਕੁਛ ਕਰ ਸਕਦੇ ਹਨ, ਤਾਂ ਫਿਰ ਇਨਸਾਨ ਕਿਉਂ ਨਹੀਂ? ਜਿੰਨਾ ਹੋ ਸਕਦਾ ਹੈ ਮਾਂ ਪਿਓ ਆਪਣੇ ਬੱਚਿਆਂ ਲਈ ਚੰਗਾ ਹੀ ਕਰਦੇ ਹਨ। ਜੇ ਆਪਾਂ ਇਹਨਾਂ ਦੀਆਂ ਹਰਕਤਾਂ ਨੂੰ ਨੋਟ ਕਰੀਏ ਤਾਂ ਆਪਾਂ ਨੂੰ ਇੰਝ ਲੱਗਦਾ ਹੈ ਵੀ ਪਰਮਾਤਮਾ ਨੇ ਇਹਨਾਂ ਨੂੰ ਕਿੰਨਾ ਦਿਮਾਗ ਦਿੱਤਾ ਹੈ, ਕਿੰਨੀ ਬੁੱਧੀ ਦਿੱਤੀ ਹੈ। ਪਰ ਉੱਥੇ ਹੀ ਇੱਕ ਗੱਲ ਹੋਰ ਆ ਜਾਂਦੀ ਹੈ ਕਿ ਪਰਮਾਤਮਾ ਨੇ ਇੱਕ ਤਪੱਸਿਆ ਵੀ ਲਾਈ ਹੈ। ਜੇ ਔਲਾਦ ਦਾ ਸੁੱਖ ਪਾਉਣਾ ਹੈ ਤਾਂ ਕੜਕਦੀ ਧੁੱਪ, ਮੀਂਹ, ਹਨੇਰੀ, ਝੱਖੜ ਵਿੱਚ ਖੁੱਲ੍ਹੇ ਅਸਮਾਨ ਵਿੱਚ ਬਹਿਣਾ ਪਵੇਗਾ। ਜੇ ਆਪਾਂ ਇੱਥੇ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਹੈ, ਤਾਂ ਉੱਥੇ ਜੇ ਇਹਨਾਂ ਕੋਲ ਦਿਮਾਗ ਹੁੰਦਾ, ਸੋਚੀਏ ਆਪਾਂ ਵੀ ਦਿਮਾਗ ਲਾਉਣ ਇਹ, ਤਾਂ ਆਪਣੇ ਆਂਡੇ ਕਿਸੇ ਸੇਫ ਜਗ੍ਹਾ, ਕਿਸੇ ਛਾਂ ਵਾਲੀ ਜਗ੍ਹਾ 'ਚ ਵੀ ਰੱਖ ਸਕਦੇ, ਪਰ ਨਹੀਂ, ਉਹ ਪਰਮਾਤਮਾ ਨੇ ਇਹਨਾਂ ਨੂੰ ਤਪੱਸਿਆ ਲਾਈ ਹੈ। ਜੇਕਰ ਔਲਾਦ ਦਾ ਸੁੱਖ ਪਾਉਣਾ ਹੈ ਤਾਂ ਆਪਣੇ ਪਿੰਡੇ 'ਤੇ ਇਹ ਸਭ ਕੁਝ ਹੰਢਾਉਣਾ ਪਵੇਗਾ। ਇਹ ਇੱਕ ਵਿਧੀ ਬਣਾਈ ਹੈ ਪਰਮਾਤਮਾ ਨੇ। ਹੁਣ ਕਈ ਪੰਛੀ ਇੱਦਾਂ ਦੇ ਹੁੰਦੇ ਹੈ ਜਿਨ੍ਹਾਂ ਦੇ ਆਲ੍ਹਣਿਆਂ ਵਿੱਚ ਆਪਾਂ ਸੂਲਾਂ ਵੀ ਦੇਖੀਆਂ ਹੋਣਗੀਆਂ, ਜਿਨ੍ਹਾਂ ਨੂੰ ਕੰਡੇ ਕਿਹਾ ਜਾਂਦਾ, ਜਿਵੇਂ ਕਿੱਕਰ ਦੇ ਕੰਡੇ, ਮਲ੍ਹੇ ਦੇ ਕੰਡੇ। ਤਾਂ ਉੱਥੇ ਆਪਾਂ ਦੇਖੀਏ ਵੀ ਇਹ ਮਲ੍ਹੇ ਦੇ ਕੰਡਿਆਂ 'ਤੇ ਬੈਠ ਕੇ ਵੀ ਆਪਣੇ ਬੱਚਿਆਂ ਲਈ ਤਪੱਸਿਆ ਕਰਦੇ ਹਨ। ਇਹੀ ਤਪੱਸਿਆ ਹਰ ਜੂਨ, ਆਪਾਂ ਕਹਿ ਸਕਦੇ ਹਾਂ ਹਰ ਜਾਨਵਰ, ਪੰਛੀ ਅਤੇ ਇਨਸਾਨ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਇਸ ਲਈ ਪਰਮਾਤਮਾ ਨੇ ਇਨਸਾਨਾਂ ਵਿੱਚ ਗਰੀਬੀ ਅਤੇ ਅਮੀਰੀ ਦਾ ਫਾਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ, ਕੋਈ ਸੁੱਖ ਭੋਗ ਰਿਹਾ, ਕੋਈ ਦੁੱਖ ਭੋਗ ਰਿਹਾ, ਤੇ ਉਹ ਸਾਰਾ ਪਰਮਾਤਮਾ ਨੇ ਤਪੱਸਿਆ ਲਾਈ ਹੋਈ ਹੈ। ਅਤੇ ਕੋਈ ਵੀ ਪੇਰੈਂਟਸ ਆ, ਜਿਹੜਾ ਮਾਤਾ ਪਿਤਾ ਹੈ, ਉਹ ਇਹ ਨਹੀਂ ਚਾਹੁੰਦਾ ਵੀ ਮੇਰੇ ਬੱਚੇ ਨੂੰ ਮੈਂ ਘੱਟ ਦੇਵਾਂ, ਉਹ ਆਪਣੀ ਪਹੁੰਚ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਦਾ ਹੈ। ਤੁਸੀਂ ਦੇਖੋ, ਇਹ ਦੋ ਪੰਛੀ ਹੈ, ਇੱਕ ਪੰਛੀਆਂ ਦੀ ਆਪਾਂ ਸਿੰਪਲ ਜਿਹੀ ਉਦਾਹਰਨ ਲਈ ਹੈ ਵੀ ਇਹ ਵੀ ਜੋ ਇੰਨਾ ਕੁਛ ਕਰ ਰਹੇ ਹੈ, ਆਪਣੇ ਔਲਾਦ ਲਈ ਕਰ ਰਹੇ ਹੈ। ਅਤੇ ਕੋਈ ਵੀ ਜੀਵ ਜੰਤੂ ਹੈ, ਉਹ ਆਪਣੇ ਔਲਾਦ ਲਈ ਹੀ ਕਰਦਾ ਹੈ। ਤੁਸੀਂ ਕਈ ਵਾਰ ਦੇਖਿਆ ਹੋਣਾ ਹੈ, ਇੱਕ ਖਰਗੋਸ਼ ਹੈ, ਖਰਗੋਸ਼ ਬੱਚੇ ਕਿਵੇਂ ਪੈਦਾ ਕਰਦਾ ਹੈ? ਖਰਗੋਸ਼ ਆਪਣੇ ਸਾਰੇ ਵਾਲ ਨੋਚ ਕੇ ਆਲ੍ਹਣਾ ਬਣਾਉਂਦਾ ਹੈ ਅਤੇ ਉੱਥੇ ਬੱਚੇ ਪੈਦਾ ਕਰਦਾ ਹੈ। ਉਹਨੂੰ ਵੀ ਕਿੱਡੀ ਤਪੱਸਿਆ ਦੇਖੋ ਪਰਮਾਤਮਾ ਨੇ ਲਾਈ ਹੈ ਵੀ ਤੂੰ ਆਪਣੇ ਸਾਰੇ ਸਰੀਰ ਦੇ ਵਾਲ ਨੋਚੇਗਾ, ਫਿਰ ਬੱਚੇ ਪੈਦਾ ਕਰ। ਇਹ ਅੱਡੋ ਅੱਡ ਵਿਧੀਆਂ ਬਣੀਆਂ ਹੋਈਆਂ ਜੋ ਪਰਮਾਤਮਾ ਵੱਲੋਂ ਮਾਂ ਪਿਓ ਨੂੰ ਇੱਕ ਤਪੱਸਿਆ ਦੇ ਤੌਰ 'ਤੇ ਮਿਲਦੇ ਨੇ। ਅਤੇ ਇਹ ਕਹਿਣਾ ਬੜਾ ਗਲਤ ਹੈ ਵੀ ਤੂੰ ਸਾਡੇ ਲਈ ਕੀਤਾ ਕੀ ਹੈ। ਤੁਸੀਂ ਹੁਣ ਪੰਛੀ ਜਾਨਵਰਾਂ ਤੋਂ ਹੀ ਲਾਓ ਵੀ ਉਹ ਆਪਣੇ ਔਲਾਦ ਲਈ ਕੀ ਕੁਛ ਕਰ ਰਹੇ ਹੈ, ਅਤੇ ਜਿਹੜਾ ਇਨਸਾਨ ਹੈ ਉਹ ਵੀ ਤਾਂ ਕੁਛ ਨਾ ਕੁਛ ਕਰਦਾ ਹੀ ਹੈ। ਤਾਂ ਕਦੇ ਵੀ ਇਹ ਨਾ ਕਹੋ ਵੀ ਤੂੰ ਸਾਡੇ ਲਈ ਕੀਤਾ ਕੀ ਹੈ। ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਆਪਣੇ ਮਾਤਾ ਪਿਤਾ ਦੇ ਨਾਲ ਰਹੋ, ਕਦੇ ਵੀ ਉਹਨਾਂ ਨੂੰ ਇਕੱਲਿਆਂ ਮਹਿਸੂਸ ਨਾ ਕਰਾਓ।
ਤੇ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਆਪਾਂ ਇੱਕ ਪੰਛੀ, ਇੱਕ ਜਾਨਵਰ ਤੋਂ ਸਿੱਖ ਸਕਦੇ ਹਾਂ ਵੀ ਆਪਸ ਵਿੱਚ ਪਿਆਰ ਕੀ ਮਾਇਨੇ ਰੱਖਦਾ ਹੈ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਪਿਆਰੀ ਜਿਹੀ ਸਲਾਹ ਸਾਨੂੰ ਜ਼ਰੂਰ ਦਿਓ। ਅਸੀਂ ਬੋਲਣ ਵਿੱਚ ਕਿਤੇ ਗਲਤ ਹੋਈਏ, ਸਮਝਾਉਣ ਵਿੱਚ ਗਲਤ ਹੋਈਏ, ਸਮਝਣ ਵਿੱਚ ਗਲਤ ਹੋਈਏ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡਾ ਇੱਕ ਕਮੈਂਟ ਸਾਨੂੰ ਹੌਸਲਾ ਦਿੰਦਾ ਹੈ ਅੱਗੇ ਤੋਂ ਵਧੀਆ ਵਧੀਆ ਵੀਡੀਓ ਬਣਾਉਣ ਦਾ। ਤੇ ਇਹ ਵੀਡੀਓ ਇੱਕ ਮਸਤੀ ਪਰਪਸ ਲਈ ਬਣਾਈ ਗਈ ਸੀ, ਪਰ ਜਦੋਂ ਵੀਡੀਓ ਨੂੰ ਮੈਂ ਗੌਰ ਨਾਲ ਦੇਖਿਆ ਤਾਂ ਮੇਰੇ ਮਨ ਵਿੱਚ ਇਹ ਵਿਚਾਰ ਆਏ ਜੋ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਹਨ। ਜੇ ਤੁਹਾਨੂੰ ਚੰਗੇ ਲੱਗਣ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।